ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainiksavera। ਕੁਝ ਦਿਨ ਪਹਿਲਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ ਤਿਉਹਾਰੀ ਸੀਜ਼ਨ ਦੇ ਵਿੱਚ, ਜਿਸ ਦੇ ਮੱਦੇਨਜ਼ਰ ਲੋਕਾਂ ਦੇ ਚਿਹਰਿਆਂ 'ਚ ਕਾਫੀ ਖੁਸ਼ੀ ਹੈ। ਦਰਅਸਲ ਇਹ ਫੈਸਲਾ GST ਨੂੰ ਲੈ ਕੇ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਦੱਸਦੇ ਕਿ ਕੁਝ ਚੀਜ਼ਾਂ ਦੇ ਉੱਤੇ ਜੋ ਕੀ ਹੈ GST rate ਘੱਟ ਹੋਏ ਨੇ, ਜਿਸ ਦੇ ਵਿੱਚ ਸਪੋਰਟਸ ਦੀ ਜੇਕਰ ਗੱਲ ਕਰੀਏ, ਜਲੰਧਰ ਨੂੰ ਸਪੋਰਟਸ ਹੱਬ ਮੰਨਿਆ ਜਾਂਦਾ ਹੈ ਤੇ ਸਪੋਰਟਸ ਦੇ ਉੱਤੇ ਵੀ ਜੋ ਕੀ ਹੈ GST ਦਰਾਂ ਕਾਫੀ ਘੱਟ ਹੋਈਆਂ ਨੇ। ਇਸ ਦੇ ਮੱਦੇਨਜ਼ਰ ਅੱਜ ਸਾਡੇ ਨਾਲ ਮੌਜੂਦ ਨੇ ਜਲੰਧਰ ਤੋਂ ਬਸਤੀ 9 ਦੇ ਸਪੋਰਟਸ ਐਸੋਸੀਏਸ਼ਨ ਦੇ ਪ੍ਰਧਾਨ ਰਜਿੰਦਰ ਧੀਰ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਜਿੱਦਾਂ ਹੁਣ GST ਦਰਾਂ ਘੱਟ ਹੋਈਆਂ ਨੇ, ਫਸਟ ਆਫ ਆਲ ਪਹਿਲੇ ਗੱਲ ਕਰਦੇ ਹਾਂ, ਤੁਹਾਡੇ ਬਿਜ਼ਨਸ ਤੇ ਕੀ ਅਸਰ ਪਿਆ ਉਸ ਦਾ?
ਦੇਖੋ, ਇਸ ਤਰ੍ਹਾਂ ਹੈਗਾ ਹੈ, ਜਿਹੜਾ GST ਦੀਆਂ ਦਰਾਂ ਘਟੀਆਂ 22 ਤਰੀਕ ਤੋਂ ਲਾਗੂ ਹੋਈਆਂ। ਔਰ ਜਦੋਂ GST council ਨੇ ਅਨਾਉਂਸ ਕਰਤਾ ਵੀ 22 ਤਰੀਕ ਤੋਂ ਰੇਟ ਘਟ ਜਾਣੇ ਆ, ਉਦੋਂ ਤੋਂ ਸਾਰੇ ਆਲ ਓਵਰ ਕੰਮ ਹੀ ਰੁਕ ਗਿਆ ਸੀਗਾ। ਵਪਾਰ ਮਤਲਬ ਸਲੋ ਕੀ ਹੋਣਾ, ਬੰਦ ਹੋ ਗਿਆ ਸੀਗਾ। ਜਿਹੜੇ ਆਰਡਰ ਵੀ ਸੀਗੇ ਕਸਟਮਰ ਦੇ, ਸਾਰਿਆਂ ਦੇ ਫੋਨ ਆ ਗਏ ਬਾਹਰੋਂ ਵੀ ਮਾਲ ਸਾਡਾ ਹੋਲਡ ਕਰ ਲਓ, 22 ਤੋਂ ਬਾਅਦ ਭੇਜਣਾ। ਜਿਹੜੀਆਂ ਹੁਣ GST ਦਰਾਂ ਘਟੀਆਂ, ਮੈਂ ਸਮਝਦਾ ਇਹਦੇ ਨਾਲ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਸਪੋਰਟਸ ਇੰਡਸਟਰੀ ਲਈ ਬਹੁਤ ਵਧੀਆ ਵਾ। ਕਿਉਂਕਿ ਇਹ ਜਿਹੜਾ ਸਮਾਨ ਹੈ ਖੇਡਾਂ ਦਾ, ਇਹਦਾ 90% ਜਿਹੜਾ ਇਸਤੇਮਾਲ ਕਰਨ ਵਾਲਾ ਜਾਂ ਤਾਂ ਬੱਚੇ ਹੈ ਜਾਂ ਫਿਰ ਸਰਕਾਰੀ ਆਰਮੀ ਫੋਰਸਿਸ ਹੈ, ਕੋਈ ਸੈਮੀ ਫੋਰਸਿਸ ਹੈ ਜਾਂ ਮਤਲਬ ਗਵਰਨਮੈਂਟ, ਮਤਲਬ ਜ਼ਿਆਦਾਤਰ ਇਸਤੇਮਾਲ ਜਿਹੜਾ ਸਮਾਨ ਹੈ, ਇਹ ਡੋਮੈਸਟਿਕ ਮਾਰਕੀਟ ਦੇ ਵਿੱਚ ਸਾਡਾ ਲੋਕਲ ਬਣਿਆ ਹੁੰਦਾ। ਤੇ ਸਾਡੀ ਜਿਹੜੀ ਇੰਡਸਟਰੀ ਹੈ, GST ਦੀਆਂ ਜਿਹੜੀਆਂ ਦਰਾਂ ਵੱਧ ਹੋ ਗਈਆਂ ਸੀ, ਉਹਦੇ ਕਰਕੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਛੜਦੀ ਪਈ ਸੀ। ਛੋਟੇ ਦੁਕਾਨਦਾਰ ਨੂੰ, ਛੋਟੇ ਮੈਨੂਫੈਕਚਰਰ ਨੂੰ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਗਿਆ ਸੀਗਾ। ਔਰ ਇਹ ਇੱਕ ਮੈਂ ਸਮਝਦਾ ਬੜਾ ਕ੍ਰਾਂਤੀਕਾਰੀ ਕਦਮ ਸਾਬਤ ਹੋਊਗਾ ਜਿਹੜਾ GST ਦੇ ਰੇਟ ਘਟਾ ਦਿੱਤੇ ਗਏ ਆ, ਔਰ ਇਹਦੇ ਨਾਲ ਸਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਕੰਮ ਚੱਲਣ ਦੀ ਉਮੀਦ ਹੈ। ਆਉਣ ਵਾਲਾ ਸਮੇਂ ਇੰਡਸਟਰੀ ਲਈ ਅੱਛਾ ਹੋਊਗਾ।
ਜੀ, ਹੁਣ ਜਿੱਦਾਂ GST ਦਰਾਂ ਜੋ ਕੀ ਹੈ ਘੱਟ ਹੋਈਆਂ ਨੇ, ਸਪੋਰਟਸ ਦੀ ਜੇ ਗੱਲ ਕਰੀਏ ਤੇ ਲੋਕਾਂ ਦਾ ਹੁਣ ਰੁਝਾਨ ਕੀ ਹੈ? ਲੋਕੀ ਪਹੁੰਚ ਰਹੇ ਨੇ ਦੁਕਾਨਾਂ ਤੇ, ਸਮਾਨ ਖਰੀਦਿਆ ਜਾ ਰਿਹਾ ਉਹਨਾਂ ਦੇ ਵੱਲੋਂ? ਮਤਲਬ ਜੇ GST ਦਰਾਂ ਜਿੱਦਾਂ ਪਿਛਲੀ ਵਾਰ ਪਿਛਲੇ ਮਤਲਬ 12% ਸੀਗੀ, ਹੁਣ 5% ਤੇ ਆਈ ਹੈ, ਤੇ ਹੁਣ ਕੰਮ ਵਧਿਆ ਜਾਂ ਕੰਮ ਘਟਿਆ ਹੈ?
ਨਾ ਨਾ, ਕੰਮ ਤਾਂ ਵਧਣਾ ਬੇਟਾ। ਕੰਮ ਤਾਂ ਵਧੇਗਾ, ਬਹੁਤ ਵਧੇਗਾ। ਐਕਚੁਅਲ ਕੀ ਹੈ, ਪਹਿਲਾਂ ਤਾਂ ਆਰਡਰ ਹੋਲਡ ਤੇ ਹੋ ਗਏ ਸੀਗੇ। ਅਸੀਂ ਹੈਗੇ ਆ ਐਕਚੁਅਲ, ਅਸੀਂ ਲੋਕ ਹੋਲਸੇਲਰ ਹਾਂ, ਅਸੀਂ ਸਾਰਾ ਡੋਮੈਸਟਿਕ ਇੰਡੀਆ ਦੀ ਮਾਰਕੀਟ ਕਰਦੇ ਹਾਂ। ਹੁਣ ਜਿਹੜੇ ਆਰਡਰ ਹੋਲਡ ਸੀ, ਫਿਲਹਾਲ ਤਾਂ ਉਹ ਸਪਲਾਈਆਂ ਜਾ ਰਹੀਆਂ।
ਔਰ ਜਿਹੜਾ ਇਹ ਤਿਉਹਾਰੀ ਸੀਜ਼ਨ ਹੈਗਾ, ਸਾਡੀ ਇੰਡਸਟਰੀ ਵਾਸਤੇ ਵੈਸੇ ਸਲੰਪ ਦਾ ਹੁੰਦਾ ਜੀ। ਇਹ ਜਿਹੜੇ ਤਿਉਹਾਰੀ ਫੈਸਟੀਵਲ ਡੇਜ਼ ਹੈਗੇ ਆ, ਉਦੋਂ ਉਹਨਾਂ ਦੇ ਨਾਲ ਸਾਡਾ ਕੰਮ ਘਟ ਜਾਂਦਾ ਵੈਸੇ ਹੀ, ਕਿਉਂਕਿ ਲੋਕ ਸਾਰੇ ਦੂਸਰੇ ਪਾਸੇ ਲੱਗ ਜਾਂਦੇ ਆ ਤੇ ਸਾਡਾ ਕੰਮ ਫਿਰ ਦੀਵਾਲੀ ਤੋਂ ਬਾਅਦ ਰਫਤਾਰ ਪਕੜਦਾ ਅੱਛੀ ਤਰ੍ਹਾਂ। ਦੀਵਾਲੀ ਤੋਂ 15-20 ਦਿਨ ਬਾਅਦ ਡੋਮੈਸਟਿਕ ਮਾਰਕੀਟ ਦਾ ਕੰਮ ਜਿਹੜਾ ਉਹ ਰਫਤਾਰ ਤੇ ਆ ਜਾਂਦਾ। ਪਰ ਟੈਕਸ ਘਟਣ ਦੇ ਨਾਲ ਰੁਝਾਨ ਅੱਛਾ ਵਾ, ਕਸਟਮਰ ਦੇ ਆਰਡਰ ਅੱਛੇ ਆ ਔਰ ਜਿਹੜੇ ਪਹਿਲਾਂ ਆਏ ਸੀ ਉਹ ਹੋਲਡ ਸੀਗੇ, ਉਹ ਜਾ ਰਹੇ ਆ। ਅੱਗੋਂ ਜਿਹੜਾ 2 ਦਿਨ ਤੋਂ, 22 ਤਰੀਕ ਤੋਂ ਮਤਲਬ ਲਗਾਤਾਰ ਲੋਕਾਂ ਦੇ ਆਰਡਰ ਆ ਰਹੇ ਆ। ਔਰ ਇੱਕ ਐਸੀ ਵਿਵਸਥਾ ਵਾ ਕਿ ਜਿੰਨਾ ਹਾਇਰ ਟੈਕਸ ਹੈ, ਉਨਾ ਕੰਮ ਘੱਟ ਹੈ, ਉਨੀ ਤਰੱਕੀ ਘੱਟ ਹੈ। ਇਹ ਇੱਕ ਫੰਡਾਮੈਂਟਲ ਮਤਲਬ ਇੱਕ ਗੱਲ ਐਸੀ ਹੈ ਕਿ ਜਿਹੜਾ ਟੈਕਸ ਜ਼ਿਆਦਾ ਹੋਊਗਾ, ਉਨਾ ਕੰਮ ਘੱਟ ਹੋਊਗਾ ਛੋਟੀ ਇੰਡਸਟਰੀ ਦਾ। ਵੱਡੀ ਇੰਡਸਟਰੀ ਦਾ ਨਹੀਂ, ਵੱਡੀ ਇੰਡਸਟਰੀ ਨੂੰ ਕੋਈ ਫਰਕ ਨਹੀਂ ਪੈਂਦਾ। ਐਸਟੈਬਲਿਸ਼ ਜਿਹੜੇ ਲੋਕ ਹੈ, ਉਹਨਾਂ ਨੂੰ ਨਹੀਂ ਫਰਕ ਪੈਂਦਾ। ਸਾਡੀ ਇੰਡਸਟਰੀ ਛੋਟੀ ਹੈ ਬਹੁਤ ਔਰ 90% ਇੰਡਸਟਰੀ ਜਿਹੜੀ ਘਰਾਂ 'ਚ ਹੈ, ਛੋਟੇ ਛੋਟੇ ਯੂਨਿਟ ਹੈ, ਘਰਾਂ 'ਚ ਮਾਲ ਬਣਾਉਂਦੇ ਆ ਔਰ ਉਹਨਾਂ ਲਈ ਤਾਂ ਬਹੁਤ ਔਖਾ ਸੀਗਾ 12% ਟੈਕਸ ਤੇ ਮਾਲ ਵੇਚਣਾ ਜਾਂ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ ਮਾਲ ਵੇਚਣ ਦੇ ਵਿੱਚ। ਉਹ ਆਸਾਨ ਹੋ ਜਾਏਗਾ ਔਰ ਰਾਹਤ ਹੋਏਗੀ। ਮੇਰੇ ਹਿਸਾਬ ਨਾਲ ਬਹੁਤ ਵਧੀਆ ਰਾਹਤ ਹੋਏਗੀ। ਆਉਣ ਵਾਲੇ ਸਮੇਂ 'ਚ ਸਪੋਰਟਸ ਇੰਡਸਟਰੀ ਜਿਹੜੀ ਹੈ, ਇਹ ਲੀਹਾਂ ਤੇ ਆ ਜਾਏਗੀ।
ਜੀ, ਕਿਹੜੇ ਪ੍ਰੋਡਕਟਸ ਹੈ ਜਿਹੜੇ GST ਘਟਣ ਤੋਂ ਬਾਅਦ ਜ਼ਿਆਦਾ ਜਿਨ੍ਹਾਂ ਦੇ ਆਰਡਰ ਆ ਰਹੇ ਨੇ?
ਸਪੋਰਟਸ ਗੁੱਡਸ ਸਾਰੇ ਹੀ। ਹਾਲਾਂਕਿ ਫਿਜ਼ੀਕਲ ਫਿਟਨੈਸ ਦੀਆਂ ਆਈਟਮਾਂ ਜਿਹੜੀਆਂ ਉਹ 18% ਦੀ ਹੈ। ਅਸੀਂ ਤਾਂ ਮੰਗ ਉਹ ਵੀ ਕਰਦੇ ਆ ਰਹੇ ਸੀ ਸਰਕਾਰ ਤੋਂ, ਉਹਦਾ ਵੀ ਰੇਟ ਘਟਾਇਆ ਜਾਵੇ। ਜਿਹੜੀਆਂ ਲੋਕਲ ਮੈਨੂਫੈਕਚਰਡ ਆਈਟਮਾਂ ਹੈਗੀਆਂ, ਫਿਜ਼ੀਕਲ ਫਿਟਨੈਸ ਨਾਲ ਜੁੜੀਆਂ ਆਈਟਮਾਂ ਹੈਗੀਆਂ।
ਜਿਮ ਵਗੈਰਾ ਦੀ ਜਿਹੜੀ
ਜਿਮ ਤੇ ਫਿਜ਼ੀਕਲ ਫਿਟਨੈਸ ਦੀ ਆਈਟਮਾਂ 'ਚ ਬਹੁਤ ਫਰਕ ਹੈ। ਐਕਚੁਅਲ ਕੀ ਹੋਇਆ, ਇਹ ਜਿਹੜੇ ਪ੍ਰੋਡਕਟ 18% 'ਚ ਹੈ ਫਿਟਨੈਸ ਦੇ ਸਾਰੇ, ਇਹਨਾਂ ਨੂੰ ਜਿਮ ਪ੍ਰੋਡਕਟ ਨਾਲ ਜੋੜ ਲਿਆ ਗਿਆ। ਫਿਜ਼ੀਕਲ ਫਿਟਨੈਸ ਦੇ ਵਿੱਚ ਬਹੁਤ ਸਾਰੀਆਂ ਆਈਟਮਾਂ ਵਾ ਜਿਹੜੀਆਂ ਮਤਲਬ 90% ਸਕੂਲਾਂ ਦੇ ਬੱਚਿਆਂ ਦੇ ਇਸਤੇਮਾਲ ਦੀਆਂ ਆਈਟਮਾਂ, ਔਰ ਉਹ ਅਸੀਂ ਚਾਹੁੰਦੇ ਸੀ ਉਹ ਵੀ ਜਿਹੜੀਆਂ ਉਹਨਾਂ ਦੇ ਰੇਟ ਘਟਾਏ ਜਾਣ। ਜਿੱਦਾਂ ਮੰਨ ਲਓ ਡੰਬਲ ਰਾਡ ਹੈ, ਪਲੇਟ ਹੈ, ਜਿਹੜੇ ਬੱਚੇ ਵੇਟ ਕਰਦੇ ਆ, ਸਕਿਪਿੰਗ ਰੋਪ ਹੈ, ਬੱਚੇ ਜਿਹੜੀਆਂ ਰੱਸੀ ਟੱਪਣੀ ਕਹਿ ਲੈਂਦੇ ਆਪਾਂ, ਸਕਾਊਟ ਦੀ ਵਿਸਲ ਹੈ, ਇੱਦਾਂ ਦੀਆਂ ਛੋਟੀ ਛੋਟੀਆਂ ਆਈਟਮਾਂ ਜਿਹੜੀਆਂ 10 ਰੁਪਏ ਤੋਂ ਲੈ ਕੇ, ਬਲਕਿ 2 ਰੁਪਏ ਤੋਂ ਲੈ ਕੇ, ਵਿਸਲ 2 ਰੁਪਏ ਤੋਂ ਸ਼ੁਰੂ ਆ ਔਰ 100 ਰੁਪਏ ਤੱਕ ਦੇ ਪ੍ਰੋਡਕਟ ਹੈ ਜਿਹੜੇ ਛੋਟੇ ਛੋਟੇ ਮੈਨੂਫੈਕਚਰਰ ਘਰਾਂ 'ਚ ਬਣਾ ਰਹੇ ਆ, ਉਹ ਸਾਰੇ 18% ਤੇ ਹੈ। ਅਸੀਂ ਚਾਹੁੰਦੇ ਸੀ ਫਿਜ਼ੀਕਲ ਫਿਟਨੈਸ ਨੂੰ ਜਿਹੜਾ ਜਿਮ ਦੇ ਨਾਲ ਨਾ ਜੋੜਿਆ ਜਾਵੇ, ਉਹ ਸਾਰੀਆਂ ਪੰਜ 'ਚ ਕਰ ਦਿੱਤੀਆਂ ਜਾਣ। ਉਹਦੇ ਨਾਲ ਵੀ ਬਹੁਤ ਵੱਡਾ ਲਾਭ ਮਿਲੂਗਾ, ਛੋਟੇ ਛੋਟੇ ਲੋਕਾਂ ਨੂੰ ਕਾਰੋਬਾਰ ਮਿਲੂਗਾ। ਕਿਉਂਕਿ ਘਰਾਂ 'ਚ ਕੰਮ ਹੈ ਔਰ ਘਰਾਂ ਦੇ ਕੰਮ ਦੇ ਵਿੱਚ ਪੂਰਾ ਪੂਰਾ ਪਰਿਵਾਰ ਲੱਗਾ ਆ, ਉਹਦੇ ਨਾਲ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ। 18% ਹਾਈ ਰੇਟ ਹੈ। ਅਸੀਂ ਤਾਂ ਹੁਣ ਵੀ ਮੰਗ ਕਰਦੇ ਹਾਂ ਕਿ ਉਹ ਆਈਟਮਾਂ ਜਿਹੜੀਆਂ ਉਹਨਾਂ ਨੂੰ 5% ਤੇ ਲਿਆਤਾ ਜਾਵੇ, ਜਿਹਦੇ ਨਾਲ ਸਾਡਾ ਕੰਮ ਹੋਰ ਵਧੂਗਾ। ਔਰ ਇਹ ਇੱਕ ਬਹੁਤ ਅੱਛਾ ਫੈਸਲਾ ਹੈ, ਬਹੁਤ ਵਧੀਆ ਫੈਸਲਾ ਹੈ ਕੇਂਦਰ ਸਰਕਾਰ ਦਾ, ਔਰ ਅਸੀਂ ਇਹਦਾ welcome ਕਰਦੇ ਹਾਂ।
ਜੀ, ਜਿੱਦਾਂ ਸਰ ਤੁਸੀਂ ਸਟਾਕ ਦੀ ਜੇਕਰ ਗੱਲ ਕਰੀਏ, ਤੁਸੀਂ ਆਪਣੇ ਸ਼ਾਪ ਤੇ ਜੋ ਸਟਾਕ ਹੈ ਉਹ ਪਹਿਲਾਂ ਦੇ GST ਰੇਟਾਂ ਦੇ ਹਿਸਾਬ ਨਾਲ ਲਿੱਤਾ ਸੀ ਤੇ ਹੁਣ GST rate ਜੋ ਕਿ 5% ਤੇ ਆ ਗਏ, ਉਸ ਦੇ ਉੱਤੇ ਕੀ ਕਹਿਣਾ ਚਾਹੋਗੇ? ਇੱਕ ਵਾਰ ਸਮਝਾ ਦਿਓ ਜੋ ਸਾਡੇ ਵਿਊਅਰਸ ਦੇਖ ਰਹੇ ਨੇ ਕਿ ਜੇ ਸਟਾਕ ਉਹਨਾਂ ਨੇ 12% ਤੇ ਲਿਆ ਹੈ ਤੇ 5% ਤੇ ਹੁਣ ਵਿਕਰੀ ਹੋ ਰਹੀ ਹੈ, ਉਹ ਕਿੱਦਾਂ ਦੇਖਿਆ ਜਾਵੇ?
ਦੇਖੋ, ਇਸ ਤਰ੍ਹਾਂ ਹੈਗਾ, ਇਹ ਜਿਹੜੀ ਟੈਕਸ ਵਿਵਸਥਾ ਹੈਗੀ ਨਾ, ਮਤਲਬ ਜਿੱਦਾਂ ਅਸੀਂ ਮੈਨੂਫੈਕਚਰਰ ਤੋਂ ਮਾਲ ਲੈਂਦੇ ਹਾਂ, ਅੱਗੇ ਅਸੀਂ ਵੇਚ ਦਿੰਦੇ ਹਾਂ। ਅਸੀਂ ਹਰ ਮਹੀਨੇ ਜਿਹੜਾ ਐਡੀਸ਼ਨ ਸਾਡੀ ਹੁੰਦੀ ਹੈ ਸੇਲ ਦੀ, ਉੱਤੇ ਟੈਕਸ ਜਮ੍ਹਾਂ ਕਰਾਉਂਦੇ ਹਾਂ। ਹੁਣ ਜਿਹੜਾ ਸਾਡੀ ਐਡੀਸ਼ਨ ਸੇਲ ਹੋਇਆ ਕਰੂਗੀ, ਉਹਦਾ ਟੈਕਸ ਅਸੀਂ ਬਣਦਾ ਜਮ੍ਹਾਂ ਨਹੀਂ ਕਰਾਵਾਂਗੇ। ਇਹ ਹੈ ਵੀ ਸਾਨੂੰ ਸਾਡੇ ਜਿਹੜੇ ਪੈਸੇ ਆ ਸਰਕਾਰ ਤੋਂ ਇੱਕਦਮ ਤਾਂ ਨਹੀਂ ਮਿਲਣ ਜਾ ਰਹੇ, ਉਹ ਡਿਫਰੈਂਸ ਉਹ ਸਲੋਲੀ ਮਿਲੂਗਾ। ਮੰਨ ਲਓ ਵੀ ਇਹ GST ਵਿਵਸਥਾ ਜਿਹੜੀ ਨਾ, ਇਹ ਐਸਾ ਟੈਕਸ ਆਧਾਰਿਤ ਵਿਵਸਥਾ ਹੈਗੀ ਹੈ ਕਿ ਜਿਹੜਾ ਅਸੀਂ ਮਾਲ ਖਰੀਦਦੇ ਹਾਂ ਔਰ ਵੇਚਦੇ ਹਾਂ, ਜਿਹੜਾ ਇਨ ਬਿਟਵੀਨ ਉਹਨਾਂ ਦਾ ਮਾਰਜਨ ਆ ਜਾਂਦਾ, ਉੱਤੇ ਸਾਨੂੰ ਬਣਦਾ ਟੈਕਸ ਦੇਣਾ ਪੈਂਦਾ। ਉਹ ਹੁਣ ਅਸੀਂ ਆਉਣ ਵਾਲੇ ਦਿਨਾਂ 'ਚ ਉਹਨੂੰ ਜਮ੍ਹਾਂ ਨਹੀਂ ਕਰਾਵਾਂਗੇ। ਇਹ ਹੈ ਵੀ ਸਾਨੂੰ ਹੌਲੀ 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 ਐਡਜਸਟ ਹੋਊਗਾ, ਉਹਨੂੰ ਥੋੜ੍ਹਾ ਸਮੇਂ ਲੱਗੂਗਾ। ਪਰ ਉਹਦਾ ਦੂਜਾ ਪੱਖ ਇਹ ਹੈ, ਜਿਹੜਾ ਟੈਕਸ ਘਟ ਗਿਆ ਉਹਦੇ ਨਾਲ ਸਾਡਾ ਕੰਮ ਵਧੂਗਾ, ਕੰਮ ਬਹੁਤ ਜ਼ਿਆਦਾ ਵਧੂਗਾ। ਮਤਲਬ ਇਹ ਅੱਗੇ ਵੀ ਅਸੀਂ GST ਤੋਂ ਪਹਿਲਾਂ ਜਿਹੜਾ ਵੈਟ ਸੀਗਾ, ਉਦੋਂ 5 ਸੀਗਾ, ਬਲਕਿ 4 ਸੀਗਾ। ਫਿਰ ਅਕਾਲੀ ਬੀਜੇਪੀ ਸਰਕਾਰ ਸੀ, ਉਦੋਂ ਉਹਨਾਂ ਨੇ 5 ਕਰਤਾ, ਫਿਰ ਉੱਤੇ ਸਰਚਾਰਜ ਲਗਾਤਾ, ਉਹ 5.5% ਹੋ ਗਿਆ। ਔਰ ਉਸ ਤੋਂ ਬਾਅਦ ਜਦੋਂ 5 ਤੋਂ ਇੱਕਦਮ 12 ਤੇ ਆ ਗਿਆ, ਉਦੋਂ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹ ਆਸਾਨ ਹੋ ਜਾਏਗਾ, ਕੰਮ ਥੋੜ੍ਹਾ ਸੁਗਮ ਹੋ ਜਾਏਗਾ।
ਜੀ, GST ਦਰਾਂ ਘਟੀਆਂ ਨੇ ਤੇ ਕੀ ਲੱਗਦਾ ਕਿ ਮਾਰਕੀਟ ਦੇ ਵਿੱਚ ਜੋ ਦੁਕਾਨਾਂ ਦੇ ਕੰਪੀਟੀਸ਼ਨ ਵੱਧ ਸਕਦਾ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। GST ਦਰਾਂ ਦਾ ਕੰਪੀਟੀਸ਼ਨ ਨਹੀਂ ਹੋਊਗਾ। GST ਦਰਾਂ ਦਾ ਘਟਣ ਨਾਲ ਕੰਜ਼ਿਊਮਰ ਨੂੰ ਲਾਭ ਹੋਊਗਾ, ਜਿਹੜਾ ਸਾਡਾ ਬਾਇਰ ਹੈ, ਐਂਡ ਬਾਇਰ ਹੈ, ਉਹਨੂੰ ਫਾਇਦਾ ਹੋਊਗਾ। ਔਰ ਉਹਨੂੰ ਫਾਇਦਾ ਹੋਊਗਾ ਤੇ
ਮਾਰਕੀਟ 'ਚ ਕੰਪੀਟੀਸ਼ਨ ਵੱਧ ਸਕਦਾ ਜਿਹੜਾ ਦੁਕਾਨਦਾਰਾਂ ਦੇ ਵਿੱਚ?
ਨਹੀਂ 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 ਨਹੀਂ, ਐਸਾ ਕੁਝ ਨਹੀਂ ਹੈ। GST ਘਟਣ ਨਾਲ ਕੰਪੀਟੀਸ਼ਨ ਦਾ ਕੋਈ ਲਿੰਕ ਨਹੀਂ ਹੈ। ਦੇਖੋ, ਜਿਹੜਾ ਅਨਆਰਗੇਨਾਈਜ਼ਡ ਸੈਕਟਰ ਹੈ, ਅਸੀਂ ਲੋਕ 90% ਅਨਆਰਗੇਨਾਈਜ਼ਡ ਸੈਕਟਰ 'ਚ ਹੈ। ਸਾਨੂੰ ਲੋਕਾਂ ਨੂੰ ਹਾਇਰ ਟੈਕਸ ਸਲੈਬ ਕਰਕੇ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਹੁਣ ਈਜ਼ੀ ਹੋ ਜੂਗੀਆਂ। ਆਉਣ ਵਾਲੇ ਜਿਹੜੇ ਦਿਨ ਹੈ ਸਾਡੇ ਲਈ ਬਹੁਤ ਇੰਡਸਟਰੀ ਲਈ ਅੱਛੇ ਹੋਣਗੇ, ਇਹ ਮਤਲਬ ਸਾਨੂੰ ਉਮੀਦ ਹੈ ਔਰ ਇਹਦੇ ਨਾਲ ਜਿਹੜਾ ਸਾਡਾ ਕਾਰੋਬਾਰ ਸੁਗਮ ਹੋ ਜਾਏਗਾ।
ਜੀ, ਕੀ ਲੱਗਦਾ ਹੈ ਕੇਂਦਰ ਸਰਕਾਰ ਨੇ GST ਦਰਾਂ ਜਿੱਦਾਂ ਘਟਾਈਆਂ ਨੇ ਤੇ ਸਪੋਰਟਸ ਇੰਡਸਟਰੀ ਵਿੱਚ ਇਨਵੈਸਟ ਕੀਤਾ ਗਿਆ ਹੈਗਾ?
ਹਾਂਜੀ?
ਜਿੱਦਾਂ GST ਦਰਾਂ ਘਟਾਈਆਂ ਨੇ ਸਪੋਰਟਸ ਦੇ ਹੋਰ ਵੀ ਚੀਜ਼ਾਂ ਦੇ ਤੇ ਕੀ ਸਪੋਰਟਸ ਜੇਕਰ ਗੱਲ ਕਰੀਏ, ਕਿਉਂਕਿ ਜਲੰਧਰ ਜੋ ਕਿ ਹੈ ਸਪੋਰਟਸ ਹੱਬ ਮੰਨਿਆ ਜਾਂਦਾ ਹੈ, ਤੇ ਇਹ ਇਨਵੈਸਟ ਕੀਤਾ ਗਿਆ ਸਪੋਰਟਸ ਦੇ ਵਿੱਚ ਉਹਨਾਂ ਦੇ ਵੱਲੋਂ?
ਨਹੀਂ, ਇਨਵੈਸਟ ਨਹੀਂ ਕੀਤਾ ਗਿਆ। ਸਰਕਾਰ ਨੇ ਇੱਕ ਪਾਲਿਸੀ ਚੇਂਜ ਕਰਤੀ, 12% ਦਾ ਸਲੈਬ ਹੀ ਖਤਮ ਕਰਤਾ। ਦੇਖੋ, 12% ਦੇ ਸਾਰੇ ਪ੍ਰੋਡਕਟ ਜਿਹੜੇ ਸਰਕਾਰ ਨੇ 5 ਚ ਲਿਆਂਦੇ ਆ। ਉਹਦੇ ਨਾਲ ਕੀ ਹੈ, ਇੱਕ ਟੈਕਸ ਵਿਵਸਥਾ ਜਿਹੜੀ ਆਸਾਨ ਹੋ, ਇਸੀ ਟੈਕਸ ਵਿਵਸਥਾ ਬਣ ਗਈ ਹੈ। ਇਹ ਟੈਕਸ ਪ੍ਰਣਾਲੀ ਸਰਕਾਰ ਨੇ ਸੁਗਮ ਕੀਤੀ ਹੈ ਔਰ ਜਦੋਂ ਟੈਕਸ ਰੇਟ ਘੱਟ ਹੋਣਗੇ, ਕੰਮ ਵਧੂਗਾ। ਹਮੇਸ਼ਾ ਹੀ ਮਤਲਬ ਇਦਾਂ ਹੀ ਹੁੰਦਾ ਆਇਆ, ਜੇ ਟੈਕਸ ਰੇਟ ਘੱਟ ਹੋਊਗਾ, ਓਨੇ ਕੰਮ ਜਿਹੜਾ ਪਟਰੀ ਤੇ ਰਹੂਗਾ। ਹਾਇਰ ਟੈਕਸ ਕਰਕੇ ਦਿੱਕਤ ਸੀ ਔਰ ਜਿਹੜਾ ਸਪੋਰਟਸ ਗੁੱਡਸ ਹੈਗੇ ਆ ਤਾਂ ਵੈਸੇ ਹੀ ਕੋਈ ਨੈਸੈਸਿਟੀ ਆਈਟਮ ਨਹੀਂ ਸੀਗੀ, ਆਮ ਆਦਮੀ ਦੀ ਰਸੋਈ ਦੀ ਆਈਟਮ ਤਾਂ ਹੈ ਹੀ ਨਹੀਂ ਹੈ। ਇਹ ਤਾਂ 140 ਕਰੋੜ ਆਬਾਦੀ ਹੈ ਦੇਸ਼ ਦੀ ਔਰ ਸਾਡੀ ਇੰਡਸਟਰੀ ਦਾ ਤਾਂ ਟਰਨਓਵਰ ਜਿਹੜਾ ਮੈਂ ਸਮਝਦਾ ਵੀ ਜਲੰਧਰ ਦਾ ਮੁਸ਼ਕਲ ਨਾਲ 2,500-3 ਹਜ਼ਾਰ ਕਰੋੜ ਹੋਣਾ ਮੁਸ਼ਕਲ ਨਾਲ। ਔਰ ਟੈਕਸ ਘਟਣ ਦੇ ਨਾਲ ਕੰਜ਼ਿਊਮਰ ਨੂੰ ਰਾਹਤ ਹੈ ਔਰ ਸਾਨੂੰ ਸਾਡਾ ਕੰਮ ਵਧਣਾ, ਸਾਨੂੰ ਇਸ ਕਰਕੇ ਇਹਦਾ ਫਾਇਦਾ।
ਜੀ, ਲਾਸਟ ਤੇ ਇਹੀ ਕੁਐਸਚਨ ਹੈ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ, ਉਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਸਪੋਰਟਸ ਇੰਡਸਟਰੀ ਦੇ ਵਿੱਚ ਜੋ ਕੀ ਹੈ ਖੁਸ਼ੀ ਹੈ ਜਾਂ ਕਿੱਦਾਂ ਕੋਈ ਕੀ ਮਤਲਬ ਇਸ ਵੇਲੇ ਚੱਲਦਾ?
ਨਹੀਂ, ਇਹ ਤਾਂ ਇੱਕ ਵਪਾਰ ਨੂੰ ਗਤੀ ਦੇ ਦਿੱਤੀ ਸਰਕਾਰ ਨੇ। ਛੋਟੇ ਕਾਰੋਬਾਰ ਨੂੰ, ਵਪਾਰ ਨੂੰ, ਛੋਟਾ ਕਾਰੋਬਾਰ ਵਪਾਰ ਜਿਹੜਾ ਹੈ ਉਹ ਪਟਰੀ ਤੇ ਆ ਜਾਊਗਾ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਹੁੰਦਾ ਹੈ, ਜਿੱਦਾਂ ਕੋਈ ਪ੍ਰੋਡਕਟ ਵਿਕਦਾ, ਕੋਈ ਆਰਗੇਨਾਈਜ਼ਡ ਸੈਕਟਰ ਅਨਆਰਗੇਨਾਈਜ਼ਡ ਦੇ ਵਿੱਚ ਫਰਕ ਹੈ। ਜਿੱਦਾਂ ਮੰਨ ਲਓ, ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਹੀਰੋ ਸਾਈਕਲ ਹੈ ਜਾਂ ਸਾਈਕਲ ਹੈ ਕੋਈ ਲੁਧਿਆਣੇ ਦਾ ਬ੍ਰਾਂਡ ਹੈ ਜਾਂ A1 ਹੈ ਜਾਂ ਕੋਈ ਹੋਰ ਬ੍ਰਾਂਡ ਹੈ। ਸਾਈਕਲ ਦੁਕਾਨਦਾਰ ਨੂੰ ਵੇਚ ਕੇ ਓਨੇ ਪੈਸੇ ਨਹੀਂ ਬਚਦੇ ਜਿੰਨੇ ਉਹਨੂੰ ਅਸੈਸਰੀ ਵੇਚ ਕੇ ਪੈਸੇ ਬਚਦੇ। ਔਰ ਉਹ ਅਸੈਸਰੀ ਕਿਹੜੀ ਹੈ? ਉਹ ਸਾਰੀ ਅਨਆਰਗੇਨਾਈਜ਼ਡ ਸੈਕਟਰ ਹੀ ਬਣਾਉਂਦਾ। ਦੁਕਾਨਦਾਰ ਦੀ ਰੋਜੀ ਰੋਟੀ ਉਹ ਅਸੈਸਰੀ ਚਲਾਉਂਦੀ ਹੈ। ਛੋਟਾ ਦੁਕਾਨਦਾਰ ਨੂੰ ਕੰਮ ਮਿਲ ਜਾਣਾ, ਕੰਜ਼ਿਊਮਰ ਨੂੰ ਰਿਆਇਤ ਮਿਲ ਜਾਣੀ ਹੈ ਔਰ ਇਹਦੇ ਨਾਲ ਆਰਥਿਕ ਤਰੱਕੀ ਹੈ, ਦੇਸ਼ ਦੀ ਵੀ ਤਰੱਕੀ ਹੋਏਗੀ ਔਰ ਸਾਡੀ ਵੀ ਹੋਏਗੀ।
ਜੀ, ਗੱਲਬਾਤ ਕਰਨ ਲਈ ਧੰਨਵਾਦ ਸਰ। ਦੱਸ ਦਈਏ ਕਿ ਗੱਲ ਕੀਤੀ ਸੀਗੀ ਜਲੰਧਰ ਜੋ ਕੀ ਹੈ ਮਾਰਕੀਟ ਪਹੁੰਚੇ ਸੀਗੇ ਸਪੋਰਟਸ ਐਸੋਸੀਏਸ਼ਨ ਦੇ ਪ੍ਰਧਾਨ ਰਵਿੰਦਰ ਧੀਰ ਨਾਲ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਜੋ GST ਘਟਾਈ ਗਈ ਹੈ, ਲੋਕਲ ਜੋ ਦੁਕਾਨਾਂ ਨੇ ਕਾਫੀ ਮਤਲਬ ਗਤੀ ਤੇ ਹੁਣ ਬਿਜ਼ਨਸ ਚੱਲੇਗਾ ਤੇ ਜੋ ਲੋਕ ਨੇ ਉਹਨਾਂ ਨੂੰ ਵੀ ਕਾਫੀ ਜੋ ਕੀ ਹੈ ਪਹਿਲੇ ਮਹਿੰਗੇ ਰੇਟਾਂ ਤੇ ਪ੍ਰੋਡਕਟਸ ਮਿਲਦੇ ਸੀ, ਹੁਣ ਸਸਤੇ ਰੇਟਾਂ ਤੇ ਮਿਲਣਗੇ। DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।